ਕੀ ਕੁਛ ਕਰਿਆ ਤੁਸੀਂ? ਹੁਣ ਬੋਡੀਆਂ ਚੱਕ ਚੱਕ
ਸਾਡੀ ਗਾਲ ਇਨਵੈਸਟੀਗੇਸ਼ਨ
ਹੋਰ ਉਹਦਾ ਕੀ ਕਰਨਾ ਹੁਣ ਉਹਨਾਂ ਨੂੰ ਬੰਦੇ ਨੂੰ ਕਾਰਵਾਈ
ਅਸੀਂ ਫੂਕਣਾ ਜੀ ਇਹਨੂੰ।
ਕਰਿਆ ਨਹੀਂ ਉਹਨਾਂ ਨੂੰ।
ਫੂਕਣਾ।
ਕਰੀ ਜਾਂਦੇ ਫਿਰ ਹੁਣ।
ਕਾਰਵਾਈ ਕੀ ਕੀਤੀ ਹੈ ਤੁਸੀਂ?
ਕੀ ਨਹੀਂ ਕਰੀ ਕਾਰਵਾਈ?
ਕੀ ਕੀ ਕੀਤੀ ਹੈ ਕਾਰਵਾਈ?
ਕੀ ਕਰੀਏ? ਕੀ ਕਰੀਏ? ਫੜੇ ਰੱਖਿਆ ਪੇਸ਼ ਕਰ ਦੂੰਗਾ।
ਉਹ ਬੰਦੇ ਝਾੜੂ ਮਾਰੀ ਝਾੜੂ ਮਾਰੀ ਜਾਂਦੇ। ਕਤਲ ਕਰਨ ਵਾਲੇ ਬੰਦੇ ਝਾੜੂ ਮਾਰ ਜਾਣ, ਚੌਂਕੀਆਂ 'ਚ ਗੱਡੀਆਂ ਸਾਫ਼ ਕਰ ਜਾਣ। ਇਹ ਤੁਸੀਂ ਤੁਹਾਨੂੰ ਆਪ ਨੂੰ ਸ਼ਰਮ ਆਉਣੀ ਚਾਹੀਦੀ ਹੈ। ਤੁਹਾਡੀ ਧੀ ਹੋਵੇ ਤੁਹਾਨੂੰ ਪਤਾ ਲੱਗੇ।
ਆਹ ਨਹੀਂ ਗੱਲ ਲੱਗਦੀ।
ਤੁਹਾਡੀ ਧੀ ਹੋਵੇ ਤੁਹਾਨੂੰ ਪਤਾ ਲੱਗੇ। ਸਾਡਾ ਦਿਲ ਪਤਾ ਕਿਵੇਂ ਕਰੀ ਜਾਂਦਾ ਹੁਣ।
ਇੰਨਾ ਸਿਸਟਮ ਮੈਂ ਦੇਖੇ ਨਹੀਂ।
ਤੁਸੀਂ ਚੱਕ ਕੇ ਤੁਹਾਡੀ ਇਹਨੂੰ ਆਪਣੇ ਪਰੇ ਦਫਾ ਕਰੋ ਪਰੇ।
ਪੱਕੇ ਸਬੂਤ ਦੇ
ਸਾਹਿਬ ਜੀ, ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਹੱਥ ਬੰਨ੍ਹ ਕੇ ਬੇਨਤੀ ਹੈ ਜੀ, ਬਹੁਤ ਸਾਡੇ ਨਾਲ ਧੱਕਾ ਹੋਇਆ ਹੈ, ਸਾਹਿਬ ਨੇ ਕਰਾਇਆ। ਉਹ ਜਿਹੜੇ ਬੰਦੇ ਫੜੇ ਹੋਏ ਆ ਜੀ, ਉੱਥੇ ਝਾੜੂ ਮਾਰੀ ਜਾਂਦੇ, ਗੱਡੀਆਂ ਸਾਫ਼ ਕਰੀ ਜਾਂਦੇ। ਮੈਂ
ਜੀ ਉਹਨਾਂ ਨੇ ਚਾਰ ਲਾਓ ਜੀ, ਉਹ ਮੰਨ ਜਾਣ ਜੀ।
ਗੱਲ ਸੁਣ ਲਓ।
ਤੁਸੀਂ ਢਾਲੋ ਉਹਨਾਂ ਨੂੰ ਫੜ ਕੇ, ਭੈਣ ਚੋਂ ਪਤਾ ਲੱਗ ਜੇ ਉਹਨਾਂ ਦਾ।
ਹੁੰਦਾ ਤਾਂ ਸੁਣੋ, ਅਸੀਂ ਤਫਤੀਸ਼ ਕਰ ਰਹੇ ਹਾਂ, ਅਸੀਂ ਜਾ ਕੇ ਹੁਣੀ ਕਰਾਂਗੇ ਨਾ। ਸਾਨੂੰ ਜਦੋਂ ਪਤਾ ਲੱਗਿਆ ਵੀ ਬਾਡੀ ਮਿਲ ਗਈ, ਹੁਣੀ ਉਸ ਚੀਜ਼ ਦੀ ਹੋਰ ਸਖਤੀ ਸ਼ੁਰੂ ਹੋਏਗੀ ਨਾ ਵੀ ਕੀ ਹੋਇਆ ਕੀ ਨਹੀਂ ਹੋਇਆ। ਇੱਕਦਮ
ਭਵਿੱਖ ਖਤਮ ਹੋਈ ਜਾਂਦਾ ਜੀ। ਇੱਕ ਵਾਰ ਕਹਿੰਦੇ ਗੁੱਡੀਆਂ ਦੀ ਰਾਖੀ ਕਰੋ, ਰਾਖੀ ਕਰਵਾ, ਕਰੋ ਰਾਖੀ, ਕਰੋ ਰਾਖੀ।
ਕੋਈ ਗੱਲ 3 ਦਿਨ ਹੋ ਗਏ ਜੀ, FIR ਦਰਜ ਕਰਵਾਈ ਨੂੰ, ਠੀਕ ਹੈ? 3 ਦਿਨ ਹੋ ਗਏ ਫੜਿਆਂ ਨੂੰ ਬੰਦਿਆਂ ਨੂੰ। ਉਹ ਤੀਜੇ ਦਿਨ ਆ ਕੇ ਆਪਾਂ ਲਾਸ਼ ਭਾਲਦੇ ਆ, ਉਹਨਾਂ ਤੋਂ ਪੁੱਛ ਨਹੀਂ, ਉਹਨਾਂ ਨੂੰ ਪਤਾ ਨਹੀਂ ਇਸ ਗੱਲ ਦਾ, ਨਾਲ ਦੱਸੀ ਜਾਂਦੇ ਆ ਸਾਰਾ ਕੁਝ ਜੀ ਉਹ।
ਦੇਖੋ, ਜਿਹੜੀ ਗੱਲ ਪੁੱਛ ਰਹੀ ਹੈ, ਇਹਦੇ ਚ ਟੈਕਨੀਕਲ ਰਿਕਾਰਡ ਵੀ ਲੈਣਾ ਹੁੰਦਾ ਹੈ ਆਪਾਂ, ਉਹਦਾ ਸੀਡੀਆਰ ਰਿਕਾਰਡ ਵੀ ਲੈਣਾ ਹੁੰਦਾ ਹੈ।
ਤੁਹਾਡੇ ਬਾਕੀ ਮੇਰੀ ਗੱਲ ਸੁਣੋ, ਤੁਹਾਡੇ ਕੋਲ ਤਾਂ ਬਾਕੀ ਕੱਲੀ ਕੱਲੀ ਚੀਜ਼
ਮੋਬਾਈਲ ਦੀ ਵੀ ਲੈਣੀ ਹੁੰਦੀ ਹੈ।
ਸਾਰਾ ਕੰਮ ਆਇਆ ਹੋਇਆ ਜੀ, ਕੱਲਾ ਪੈਸਾ ਖਾ ਕੇ ਕੰਮ ਨਿਬੜਿਆ ਹੋਇਆ ਜੀ।
ਮੇਰੀ ਗੱਲ ਸੁਣੋ।
ਕੱਲਾ ਪੈਸਾ ਹੋਇਆ ਹੋਇਆ ਸਾਰਾ ਕੰਮ।
ਸਾਡੇ ਘਰੇ ਜਿਨ੍ਹਾਂ ਦੇ ਮੁੰਡੇ ਫੜੇ ਉਹਨਾਂ
2 ਘੰਟਿਆਂ ਬਾਅਦ ਚੌਂਕੀ ਇੰਚਾਰਜ ਦਾ ਬਿਆਨ ਬਦਲਿਆ ਗਿਆ ਜੀ।
ਲਿਆ ਕੇ ਦੇਵਾਂਗੇ ਤੁਹਾਨੂੰ ਲੱਭ ਕੇ। ਕੁੜੀ ਕਹਿੰਦੇ ਲੱਭ ਕੇ ਲਿਆ ਕੇ ਮਾਵਾਂ ਬੋਲਦੇ ਪਏ ਆ, ਤੁਸੀਂ ਮੁੰਡਿਆਂ ਨੂੰ ਕਿਉਂ ਲੱਭ ਕੇ ਪੈ ਗਏ?
ਮੈਂ ਗੱਲ
ਤੇ ਇੱਕ ਵਾਰ ਤੁਸੀਂ ਉਹਨੇ ਵਿਚਾਰੇ ਨੂੰ ਬਿਆਨ ਦੇ ਦੇ ਕੇ ਕਦੇ ਕੁਛ ਕਰਾ ਲਿਆ, ਕਦੇ ਕੁਛ ਕਰਾ ਲਿਆ। ਇੱਕ ਗਰੀਬ ਬੰਦਾ ਭੈਣ ਚੋ ਮਾਰਨ ਵਾਲਾ ਬੰਦਾ, ਕੀ ਮਾਰਨ ਵਾਲਾ ਉਹ?
ਤੁਹਾਡੇ ਵੀ ਧੀਆਂ ਹੈਗੀਆਂ, ਤੁਸੀਂ ਧੀਆਂ।
ਇਹਨੂੰ ਲੈ ਜਾਓ, ਅਸੀਂ ਤੁਹਾਨੂੰ ਕੋਈ ਤਾਂ ਨਹੀਂ, ਦੋਨੇ ਮੀਆਂ ਬੀਬੀ ਨੂੰ ਲੈ ਜਾਓ, ਲੈ ਜਾਓ, ਬੇਸ਼ੱਕ ਜੋ ਮਰਜ਼ੀ ਕਾਰਵਾਈ ਪਾ ਕੇ ਤੁਸੀਂ ਕਰੋ ਇਹਦੇ ਤੇ।
ਇਹ ਤਾਂ ਕੱਲ ਇਹ ਗਰੀਬ ਬੰਦੇ ਸੀਗੇ, ਤਾਂ ਕਰਕੇ ਇਨਕੁਆਇਰੀ ਨਹੀਂ ਹੋ ਰਹੀ।
ਇੱਕ ਕਿਸੇ ਤਗੜੇ ਦਾ ਕੁੱਤਾ ਗਵਾਚ ਕੇ ਭੈਣ ਚੋਦ ਪੁਲਿਸ ਭੱਜੀ ਫਿਰਦੀ ਹੁੰਦੀ ਹੈ। ਅੱਜ 3 ਦਿਨ ਹੋ ਗਏ ਕੁੜੀ ਨੂੰ ਤੁਰੀ ਫਿਰਦੀ ਨੂੰ।
ਪੰਚਾਇਤ ਦੀ ਪੰਚਾਇਤ ਇੱਥੇ ਆ ਕੇ ਖੜੀ ਵੀ ਅਸੀਂ ਨਹੀਂ ਚੱਕਣ ਦਿੰਦੇ ਜਿੱਥੋਂ ਤੱਕ ਫੈਸਲਾ ਨਹੀਂ ਹੁੰਦਾ। ਪਿੰਡ ਦੀ ਪੰਚਾਇਤ ਵੀ ਨਹੀਂ ਆਈ। ਅੱਜ ਤਾਂ ਚੱਲ ਇਹਨਾਂ ਨਾਲ ਹੋਇਆ, ਕੱਲ੍ਹ ਨੂੰ ਕਿਸੇ ਹੋਰ ਨਾਲ ਫੇਰ ਪਿੰਡ 'ਚ ਹੋਰ ਨਾਲ ਹੁੰਦਾ, ਫੇਰ ਕੌਣ ਦਾ ਜ਼ਿੰਮੇਵਾਰ ਹੈ ਭਾਈ? ਪੰਚਾਇਤ ਕਾਹਦੇ ਵਾਸਤੇ ਬਣਾਉਂਦੇ ਆ ਪਿੰਡ ਦੀ? ਐਸੇ ਵਾਸਤੇ ਬਣਾਉਂਦੇ ਆ।
ਬੰਦਾ ਮੁੱਕਰ ਜੂ, ਕੈਮਰਾ ਨਹੀਂ ਮੁੱਕਰਦਾ ਜੀ।
ਬਲੈਕੀ ਬੰਦੇ
ਬੰਦਾ ਮੁੱਕਰ ਨੂੰ ਮੁੱਕਰ ਜੂ, ਕੈਮਰਾ ਨਹੀਂ ਮੁੱਕਰਦਾ ਜੀ। ਸਬੂਤ ਹੀ ਬੜਾ ਜੀ ਸਾਡੇ ਜੀ। ਇਹ ਤੋਂ ਤਾਂ ਕੀ ਕਰਦੀ ਹੈ ਜੀ ਹੱਲ ਜੀ? ਆ ਉਹਦੇ ਨਾਲ ਚੱਕਰ ਜੀ, ਉਹਨੂੰ ਨਾ ਫੋਨ ਕਰਿਓ। ਮੈਂ ਸੱਦ ਕੇ ਤੁਹਾਡੇ ਸਾਹਿਬ ਨੂੰ, ਜਨਾਬ ਨੂੰ ਸੱਦ ਲਓ। ਆ ਫਲਾਣੀ ਕੁੜੀ ਨਾਲ ਚੱਕਰ ਆ, ਇਹਨੂੰ ਨਾ ਫੋਨ ਕਰੋ। ਪੰਜ ਦੀ ਡਿਟੇਲ ਕੱਢ ਕੇ ਤੇਰੇ ਸ਼ਰਮ ਨਹੀਂ ਆਉਂਦੀ ਗੱਲ ਯਾਰ। ਇੰਨਾ ਸਿਸਟਮ ਖੋਖਲਾ ਉਹਨੇ ਲਾਉਂਦੇ ਕਿਉਂ ਨਹੀਂ ਤੁਸੀਂ ਤੌਣੀ ਵੀ ਆਹ ਕੰਮ ਕਰਨਾ ਕਾਕਾ?
ਪਤਾ ਕੀ ਹੈ, ਹਰ ਚੀਜ਼ ਤੌਣੀ ਦੀ ਗੱਲ ਨਹੀਂ, ਕਾਨੂੰਨ ਮੁਤਾਬਕ ਹੀ ਚੱਲਦਾ ਹੁੰਦਾ ਹੈ।
ਇੱਕ ਦੇਖੋ
ਆਪਾਂ ਮੈਨੇਜ ਕਰ ਰਹੇ ਹਾਂ, ਇੰਟਰੋਗੇਸ਼ਨ ਕਰ ਰਹੇ ਹਾਂ।
ਕਾਨੂੰਨ ਮੁਤਾਬਕ ਨਹੀਂ, ਗੁੱਟੀ ਮੁਤਾਬਕ ਚੱਲਦਾ।
ਜਿੱਧਰੋਂ ਕੁੱਤੀ ਡਿੱਗ ਪੈਂਦੀ, ਉੱਧਰ ਹੀ ਹੁੰਦਾ ਸਾਰਾ ਕੁਝ।
ਅਸੀਂ ਹੁਣ ਇਸ ਤੋਂ ਬਾਅਦ ਉਹਨਾਂ ਨੂੰ ਸੀਆਈਏ ਵੀ ਲੈ ਕੇ ਜਾਵਾਂਗੇ, ਤਫਤੀਸ਼ ਵੀ ਚੱਲ ਰਹੀ ਹੈ, ਬੰਦਿਆਂ ਦਾ ਰਿਮਾਂਡ ਵੀ ਲਵਾਂਗੇ, ਲਿਖਤ ਪੜ੍ਹ ਐ ਨਹੀਂ ਮੁਲਾਜ਼ਮ ਹੈ ਤੂੰ, ਕਾਨੂੰਨ ਦੇ ਮੁਤਾਬਕ।
ਉਧਰ ਬੰਦਾ ਫੜਾਇਆ ਜੀ।
3 ਦਿਨ
ਪਹਿਲਾਂ ਤਾਂ ਇਹ ਕਰੀ ਗਿਆ, ਸਟਾਫ ਐ ਕਰੀ ਗਿਆ ਕਿ ਸਾਨੂੰ ਬੰਦਾ ਫੜਾ ਦਿਓ, ਬੰਦਾ ਜੇ ਬੰਦਾ ਫੜਾ ਬੰਦੇ ਤੇ ਪਰਚਾ ਨਹੀਂ ਹੋਇਆ।
ਤੁਸੀਂ ਨਾ ਇੱਕ ਜ਼ਿਲ੍ਹੇ ਦੇ ਹੈਗੇ ਨਾ ਜੀ। ਦਾ ਸਭ ਪਤਾ ਹੈਗਾ ਵੀ ਆਹ ਚੀਜ਼ ਆਹ ਹੋ ਰਹੀ, ਸਭ ਕੁਝ ਹੁੰਦਾ ਜੀ।
ਸਭ ਕੁਝ ਬੇਟੇ, ਸਭ ਕੁਝ।
ਨਹੀਂ, ਪਹਿਲਾਂ ਸਟਾਫ ਆਂਦਾ ਜੀ ਸਾਨੂੰ ਬੰਦਾ ਫੜਾ ਦਿਓ, ਬੰਦਾ ਫੜਾ ਦਿਓ ਕਿ ਪਰਚਾ ਕਰਾਂਗੇ। ਜੇ ਬੰਦਾ ਫੜਾ ਤਾਂ ਸਟਾਫ ਪਰਚਾ ਨਹੀਂ ਪੂਰਾ ਕੱਟ ਰਿਹਾ ਜੀ ਉਹਦੇ।
ਬੇਟੇ, ਕੱਚਾ ਪਰਚਾ ਕਿਉਂ ਨਹੀਂ? ਪਰਚਾ ਕੱਟਿਆ ਹੋਇਆ ਹੈ।
ਤੇ ਰਾਤ ਨਹੀਂ, ਰਾਤ ਨੂੰ ਚੱਲ ਮੇਰੀ ਗੱਲ ਸੁਣ, ਜਿਹਨੇ ਤੁਸੀਂ ਮੁੰਡੇ ਫੜ ਰਹੇ, ਰਾਤ ਨੂੰ ਛੱਡ ਦਿੰਦੇ ਹੈਗੇ।
ਕਿਡਨੈਪ ਸੀ ਨਾ।
ਨਹੀਂ, ਰਾਤ ਨੂੰ ਤੁਸੀਂ ਮੁੰਡਿਆਂ ਨੂੰ ਛੱਡ ਦਿੰਦੇ ਕਿਉਂ? ਵਿਆਹ ਤੇ ਗਏ ਹੈਗੇ ਨਾ, ਤੁਸੀਂ ਘਰੇ ਭੇਜ ਦਿੰਦੇ ਹੈਗੇ।
ਐ ਦੇਖੋ, ਉਹ ਗੁੜੀਆ ਹੁਣ 3 ਦਿਨਾਂ ਦੀ ਉੱਥੇ ਪਈ ਹੈ ਜੀ।
ਮੀਡੀਆ ਮਾਰੇ ਜ਼ਿੰਮੇਵਾਰੀ ਲੈਣੀ ਜੀ।
3 ਦਿਨਾਂ ਦੀ ਉੱਥੇ ਪਈ ਹੈ।
ਸਰ, ਕਿੰਨੇ ਦਿਨਾਂ ਦੀ ਜ਼ਿੰਮੇਵਾਰੀ ਆ ਜੀ ਵੀ ਇੱਕ ਸਬੂਤ ਮਿਲ ਜੂਗਾ ਜੀ? ਕਿੰਨੇ ਦਿਨਾਂ ਦਾ ਸਬੂਤ ਮਿਲ ਜੂਗਾ ਜੀ ਆਪਾਂ ਨੂੰ?
ਇਹ ਤਾਂ ਸਿਰਫ ਅਸੀਂ ਦੋ ਤੁਸੀਂ ਸਾਨੂੰ ਕਰ ਲੈਣ ਦਿਓ ਇੱਕ ਵਾਰੀ।
ਨਹੀਂ, ਮਾੜਾ ਗੱਲ ਸੁਣੋ। ਹਾਂਜੀ, ਕਿੰਨੇ ਦਿਨਾਂ ਦੀ?
ਪਹਿਲਾਂ ਸੁਣੋ, ਪਹਿਲਾਂ ਅਸੀਂ ਪੋਸਟਮਾਰਟਮ ਕਰਾਈਏ।
ਹਾਂਜੀ।
ਪਹਿਲਾਂ ਸਾਨੂੰ ਇਹ ਕਰੀਏ ਵੀ ਲੜਕੀ ਨਾਲ ਹੋਇਆ ਕੀ ਹੈ, ਮੌਤ ਦਾ ਕਾਰਨ ਕੀ ਹੈ।
ਹਾਂਜੀ। ਹਾਂਜੀ।
ਗੱਲ ਸਮਝੇ? ਵੀ ਇਹਦੀ ਡੈਥ ਹੋਈ ਹੈ ਲੜਕੀ ਦੀ, ਡੈਥ ਕਿਵੇਂ, ਕਾਰਨ ਕੀ ਹੈ?
ਠੀਕ ਆ, ਸਮਝ ਗਏ। ਠੀਕ ਆ ਜੀ।
ਘੱਟੋ ਘੱਟ ਅਸੀਂ ਏਮਸ ਦੇ ਵਿੱਚ ਕਰਾਵਾਂਗੇ ਦਾ।
ਠੀਕ ਆ ਜੀ।
ਮੈਡੀਕਲ, ਸਮਝ ਗਏ ਮੇਰੀ ਗੱਲ? ਪਹਿਲਾਂ ਕਰਾਇਆ ਕਿਤੇ ਏਮਸ ਚ? ਦੱਸੋ ਪਹਿਲਾਂ।
ਨਹੀਂ ਕਰਾਇਆ ਜੀ।
ਜੇ ਸਾਨੂੰ ਇਸ ਚੀਜ਼ ਦਾ ਪੂਰਾ ਡਾਊਟ ਹੈ ਤਾਂ ਹੀ ਅਸੀਂ ਇਹਨੂੰ ਲੜਕੀ ਦੀ ਜਿਹੜੀ ਬਾਡੀ ਦਾ ਪੋਸਟਮਾਰਟਮ ਆ, ਅਸੀਂ ਏਮਸ ਚ ਕਰਾਵਾਂਗੇ ਔਰ ਬੋਰਡ ਰਾਹੀਂ ਕਰਾਵਾਂਗੇ।
ਠੀਕ ਆ ਜੀ। ਠੀਕ ਆ ਸਰ।
ਹਰੇਕ ਚੀਜ਼ ਲਿਖਾਂਗੇ, ਡੀਐਨਏ ਲਈ ਕੋਈ ਰੇਪ ਤਾਂ ਨਹੀਂ ਹੋਇਆ ਲੜਕੀ ਦਾ, ਜੇ ਕੁੜੀ ਦੀ ਡੈਥ ਹੋਈ ਹੈ।
ਨਾ ਇਹ ਰਿਮਾਂਡ 8 ਦਿਨਾਂ ਦਾ ਹੁੰਦਾ ਕਿੱਦਾਂ ਦਾ?
ਸਹਾਰਾ ਦੀਆਂ ਟੀਮਾਂ ਜਿਹੜੀਆਂ ਹੈਗੀਆਂ ਡੈੱਡ ਬੋਡੀ ਲੈ ਕੇ ਸਰਕਾਰੀ ਹਸਪਤਾਲ ਲਈ ਰਵਾਨਾ ਹੋ ਚੁੱਕੀਆਂ। ਲੜਕੀ ਦੇ ਪਰਿਵਾਰ ਤੇ ਲੜਕੀ ਦੇ ਰਿਸ਼ਤੇਦਾਰਾਂ ਵੱਲੋਂ ਕਾਫੀ ਰੋਸ ਦਿਖਾਇਆ ਜਾ ਰਿਹਾ ਹੈ।
ਆ ਛੱਡ ਦੋ, ਕੋਈ ਗੱਲ ਨਹੀਂ। ਉਹ ਮੈਂ ਰਾਹ
ਸਾਡੇ ਸਾਹਮਣੇ ਗੱਲ ਹੋਵੇ ਤਾਂ ਹਾਂ।
94 36325।
ਸਾਨੂੰ ਕੀ ਪਤਾ ਕਰਾ ਫਿਰ ਨਾਲ ਗੋਲ ਮੋਲ ਹੀ ਹੋ ਜੂਗਾ। ਅੱਗੇ ਨਹੀਂ ਹੋਈਆਂ।
ਸਰ, ਗਰੀਬ ਸਰ, ਮੈਂ ਗੱਲ ਨਹੀਂ ਕਰਦਾ, ਗਰੀਬ ਬੰਦੇ ਆ ਜੀ, ਦਿਹਾੜੀ ਕਰਦੇ ਆ ਜੀ।
ਕੋਲ ਐ ਗੋਲ ਮੋਲ ਹੁੰਦਾ ਹੁੰਦਾ ਕੋਈ? ਇਹ ਪੈਸੇ ਦੇ ਕੇ ਹੱਥ ਦੇ ਉੱਥੇ ਜਦੋਂ ਲਾਸ਼ ਨਿਕਲੀ ਹੈ, ਕਿਸੇ ਨੇ ਗੱਲ ਹੀ ਨਹੀਂ ਸੁਣੀ ਉੱਥੇ। ਕੀ ਗੱਲ ਹੋਈ ਹੈ?
ਹੋਰ
ਉਹਦਾ ਕੀ ਕਰਨਾ ਹੁਣ ਉਹਨਾਂ ਨੂੰ ਬੰਦਾ ਨੂੰ?
ਅਸੀਂ ਫੂਕਣਾ ਜੀ, ਅਸੀਂ ਫੂਕਣਾ।
ਕਾਰਵਾਈ ਕਰੀ ਜਾਂਦੇ ਫਿਰ ਉਹਨਾਂ
ਕਾਰਵਾਈ ਕੀ ਕੀਤੀ ਹੈ ਤੁਸੀਂ?
ਕੀ ਨਹੀਂ ਕਰੀ ਕਾਰਵਾਈ?
ਕੀ ਕੀ ਕੀ?
ਉਹ ਪਹਿਲਾਂ ਸੁਣ ਲੈ।
ਅਸੀਂ ਤਾਂ ਜਦੋਂ ਬਾਡੀ ਮਿਲੀ, ਅਸੀਂ ਹਰ ਐਂਗਲ ਤੇ ਗੱਲ ਕਰਨੀ ਹੈ। ਸਾਨੂੰ ਹਰ ਐਂਗਲ ਤੇ ਸਾਨੂੰ ਪਤਾ ਲੱਗਣਾ ਚਾਹੀਦਾ। ਹਰ ਐਂਗਲ ਨੂੰ ਅਸੀਂ ਵੈਰੀਫਾਈ ਕਰਨਾ। ਆਹ ਤਾਂ ਨਹੀਂ, ਆਹ ਤਾਂ ਨਹੀਂ, ਕਿਤੇ ਆਹ ਤਾਂ ਨਹੀਂ। ਹਰ ਐਂਗਲ ਨੂੰ ਚੈੱਕ ਕਰਕੇ ਪਤਾ ਲੱਗੂ ਨਾ। ਹਰ ਐਂਗਲ ਨੂੰ ਵੈਰੀਫਾਈ ਕਰਾਂਗੇ, ਕੌਣ ਕਿੱਥੇ ਸੀ ਬੰਦਾ, ਕਿਹਦਾ ਘਰ ਸੀ, ਕਿਹਦੀ ਜ਼ਮੀਨ ਸੀ, ਬਾਡੀ ਉੱਥੇ ਮਿਲੀ ਤਾਂ ਕਿਉਂ ਮਿਲੀ, ਘਰ ਮੁੰਡੇ ਵਾਲਾ ਦਾ ਕਿੱਥੇ ਹੈ, ਕੁੜੀ ਵਾਲਾ ਦਾ ਕਿੱਥੇ ਹੈ, ਸਰ ਵੀ ਜੇ ਬਾਡੀ ਇੱਥੇ ਆਈ ਤਾਂ ਕਿਸ ਤਰ੍ਹਾਂ ਆ ਸਕਦੀ ਹੈ, ਹਰ ਚੀਜ਼ ਨੂੰ ਅਸੀਂ ਦੇਖਣਾ ਹੋਇਆ ਹਨਾ। ਗੱਲ ਸਮਝੇ? ਤੁਹਾਨੂੰ ਦੱਸ ਦਿੰਦਾ।
ਮੈਂ ਸਭ ਤੋਂ ਇਹ ਗੱਲ ਕਹਿਣਾ ਚਾਹੁੰਦਾ, ਜਦੋਂ ਅਸੀਂ FIR ਜਾਂ ਚੌਂਕੀ ਬੱਲੂਆਣਾ, ਤੁਸੀਂ ਬੱਲੂਆਣਾ ਚੌਂਕੀ ਬੋਲਦੇ ਹੋ ਜੀ? ਨਹੀਂ, ਡਿਪਟੀ ਸਾਹਿਬ ਕੁਛ ਵੀ ਤੁਸੀਂ ਬੱਲੂਆਣਾ ਮਤਲਬ ਕੁਛ ਵੀ, ਅਸੀਂ ਜੋ ਬੱਲੂਆਣਾ ਚੌਂਕੀ ਕੋਲ ਗਏ ਆ, ਅਸੀਂ ਇਹ ਆਖਿਆ ਵੀ ਯਾਰ ਸਾਨੂੰ ਯਾਰ ਆਹ ਰੌਲਾ, ਆਹ ਕੰਪਲੇਨ ਆਪਣੀ ਉਹ ਕੋਈ ਉਹ ਨਹੀਂ ਕਰ ਰਹੀ, ਤੇ ਤੁਸੀਂ ਹੁਣ ਤੁਸੀਂ ਆਏ ਹੋ, ਤੁਸੀਂ ਹੁਣ ਤੁਸੀਂ ਵੇਖੋ ਹੁਣ ਕੀ ਗੱਲ ਕਰਨੀ, ਕੀ ਨਹੀਂ ਕਰਨੀ, ਕੰਪਲੇਨ ਕਰਨੀ ਨਹੀਂ ਕਰਨੀ।
ਇੱਕ ਮਿੰਟ, ਜਿੱਦਣ ਗਏ ਦਰਜ ਹੋ ਗਈ, ਬੰਦੇ ਫੜ ਲਏ ਨਾਲ ਦੀ ਨਾਲ ਹੀ ਫੜ ਲਏ ਨਾ।
ਜਿੱਦਣ ਇਹ ਹੁਣ
ਮੈਂ
ਨਹੀਂ, ਮੇਰੀ ਗੱਲ ਸੁਣੋ ਜੀ,
ਗੱਲ ਸੁਣੋ, ਫਿਰ ਕੋਰਟ ਆਊਟਪੁੱਟ ਦਿੱਤਾ ਜੀ ਉਹਨਾਂ ਨੇ।
ਤੁਸੀਂ ਆਓ।
ਦੇਖੋ ਸਰ ਜੀ, ਜਦੋਂ 3 ਦਿਨਾਂ ਦੀ ਰਿਪੋਰਟ ਗਈ ਹੋਈ
ਹਾਂ, ਉਹਨਾਂ ਨੇ 3 ਦਿਨਾਂ ਬਾਅਦ ਰਾਤ ਰਾਤ ਲੈ ਕੰਪਲੇਨ ਦਿੱਤੀ ਤੇ ਰਾਤ ਰਾਤ ਕੰਪਲੇਨ ਦਿੱਤੀ ਉਹਨਾਂ ਨੇ।
ਕੰਮ ਹੋ ਗਿਆ ਜੀ, ਜਦੋਂ ਜਿਹਨਾਂ ਤੇ ਸ਼ੱਕ ਪੈ ਗਿਆ ਉਹਨਾਂ ਤੇ ਮਾੜੀ ਮੋਟੀ ਪੁੱਛ ਕੇ ਤਾਂ ਹੋਣੀ ਚਾਹੀਦੀ ਹੈ।
ਪੁੱਛਗਿੱਛ ਹੋਏਗੀ, ਪੁੱਛਗਿੱਛ ਹੋ ਰਹੀ ਹੈ, ਲੇਕਿਨ ਕਰੋ ਨਾ, ਅੱਜ ਰਿਮਾਂਡ ਲੈਣ ਵਾਸਤੇ ਗਏ ਹੋਏ ਨੇ।
ਸਬੂਤ ਸਾਨੂੰ ਦੇ ਦਾ ਜੀ।
ਹਾਂਜੀ, ਗਏ।
ਗ੍ਰਿਫਤਾਰੀ ਪਈ ਹੋਈ, ਰਿਮਾਂਡ ਲੈਣ ਵਾਸਤੇ ਗਏ ਹੋਏ ਨੇ ਪੁਲਿਸ ਪਾਰਟੀ।
ਇਹ ਗੱਲ ਸੁਣੋ ਜੀ, ਇਹ ਮਸਲਾ ਪਤਾ ਗੱਲ ਸਰ, ਮੇਰੀ ਗੱਲ ਸੁਣੋ, ਇਹ 3-4 ਦਿਨਾਂ ਦਾ ਮਸਲਾ, 3-4 ਦਾ ਮਸਲਾ ਅੱਜ ਲਿਆ ਕੇ ਰਾਤੋਂ ਰਾਤ ਲੈ ਕੇ ਤੇ ਹੁਣ ਇਹ ਕਰੀਬ ਕਰੀਏ ਦੋ ਦਿਨ ਪਹਿਲਾਂ ਕਿੱਥੇ ਸੀ?
ਅੱਜ
ਮੈਂ ਚੌਂਕੀ ਬੱਲੂਆਣਾ ਕਿੱਥੇ ਸੀ ਜਾਂ ਤੁਸੀਂ ਕਿੱਥੇ ਸੀ?
ਸਰ ਜੀ, ਆਪਾਂ ਸਬੂਤ
ਬਾਡੀ ਅੱਜ ਹੀ ਮਿਲੀ ਹੈ।
ਅੱਜ ਕਹੀ ਜਾਂਦੀ ਹੈ, ਰਾਤ ਰਾਤ
ਤੁਹਾਨੂੰ ਪਤਾ।
ਸਰ ਜੀ, ਪਤਾ ਕੀ ਗੱਲ ਹੈ, ਜਦੋਂ 3 ਦਿਨਾਂ ਦੇ ਉਹ ਰਿਮਾਂਡ ਤੇ ਲੈ ਫੜਿਆ ਰੱਖੇ ਨੇ।
ਦੇਖ ਸਕਦੇ ਹੋ ਤੁਸੀਂ ਜਿਹੜਾ ਪਰਿਵਾਰ ਦੇ ਵੱਲੋਂ ਬੜਾ ਗੁੱਸਾ ਆਪਣੇ ਮਨ ਦੇ ਵਿੱਚ ਹੈ ਜਿਹੜਾ ਹੈਗਾ ਕਿ ਸਾਡੇ ਵੱਲੋਂ ਰਿਪੋਰਟ ਕੀਤੀ ਗਈ ਸੀ ਤੇ ਇਹਦੇ ਵਿੱਚ ਜਿਹੜੀ ਇਹ ਕਾਰਵਾਈ ਦੇ ਵਿੱਚ ਢਿੱਲ ਕਿਉਂ ਹੋਈ ਹੈ, ਪਰਿਵਾਰ ਵੱਲੋਂ ਆਖਿਆ ਜਾ ਰਿਹਾ।
ਐ ਤਾਂ ਹੁਣ ਕੋਈ ਵੀ ਨਹੀਂ।
ਨਹੀਂ, ਤਿੰਨ ਸਾਲਾਂ ਨੂੰ ਪੁੱਛਿਆ ਮੈਂ ਪੁੱਛਦਾ ਨੂੰ ਫਰਜ਼
ਚਲੋ ਕੋਈ ਨਹੀਂ, ਆਰਾਮ ਨਾਲ, ਪੁਲਿਸ ਅਫਸਰ ਹੈ, ਪੁਲਿਸ ਅਫਸਰ ਨੂੰ ਆਪਣੀ ਡਿਊਟੀ ਕਰਨ।
ਕਰਦੇ ਆ।
ਤੇ ਕਿਹੜਾ ਪਿੰਡ ਆ ਤੁਹਾਡਾ?
ਮੇਰਾ ਪਿੰਡ ਦੌਲਤਪੁਰਾ ਜੀ, ਅਸੀਂ ਸਰਦਾਰਗੜ੍ਹ ਸਾਡੇ ਰਿਸ਼ਤੇਦਾਰੀ ਹੈ ਜੀ।
ਨਾਮ ਕੀ ਹੈ ਤੁਹਾਡਾ?
ਮੇਰਾ ਨਾਮ ਬਲਵਿੰਦਰ ਸਿੰਘ ਹੈ ਜੀ।
ਠੀਕ ਹੈ।
ਸਾਡੇ ਪ੍ਰਾਹੁਣੇ ਨੇ ਸਾਨੂੰ ਜਦੋਂ ਫੋਨ ਕੀਤਾ ਜੀ ਤੇ ਵੀ ਆਪਣੀ ਗੁੜੀਆ ਦਾ ਇਸ ਤਰ੍ਹਾਂ ਹੋ ਗਿਆ ਵੀ ਗੁੱਡੀ ਚੱਕੀ ਗਈ।
ਕੀ ਨਾਮ ਉਹਨਾਂ ਦਾ, ਕਿਹਨੇ ਫੋਨ ਕੀਤਾ?
ਆਪਣੇ ਸਲੀਮ ਸਿੰਘ, ਸਲੀਮ ਰਾਮ।
ਓਕੇ, ਠੀਕ ਹੈ।
ਪਿੰਡ ਦੇਸੂ, ਉਹਨਾਂ ਦੀ ਭਾਣਜੀ ਹੈ ਜੀ।
ਠੀਕ ਹੈ ਜੀ।
ਜਿਹੜਾ ਸਲੀਮ ਸਿੰਘ ਉਹ ਸਾਡਾ ਜਵਾਈ ਹੈ।
ਠੀਕ ਹੈ, ਹੁਣ ਠੀਕ ਹੈ, ਹੁਣ ਕਰੋ
ਨਾ ਜੀ। ਜਦੋਂ ਸਾਨੂੰ ਪਤਾ ਲੱਗਾ ਸੀ ਚੌਂਕੀ ਜਾ ਕੇ ਜੀ, ਚੌਂਕੀ ਆ ਕੇ ਅਸੀਂ ਜਦੋਂ ਪਤਾ ਕੀਤਾ, ਜਿਹੜੇ ਉਹ ਤਿੰਨ ਮੁੰਡੇ ਹੈਗੇ ਆ, ਇੱਕ ਜ਼ਿਮੀਂਦਾਰ ਨੇ ਦੇਖਿਆ ਰਾਤ ਨੂੰ 1, 1:15 ਵਜੇ, 1:30 ਵਜੇ ਦਾ ਟਾਈਮ ਸੀ, ਤੇ ਉਹਨਾਂ ਨੇ ਦੇਖਿਆ ਵੀ ਤੁਸੀਂ ਇੱਥੇ ਕੀ ਕਰਦੇ ਹੋ? ਉਹ ਕਹਿੰਦੇ ਜੀ ਅਸੀਂ ਤਾਂ ਊਂ ਹੀ ਆਏ ਆਏ ਕਰਦੇ ਫਿਰਦੇ ਹਾਂ। ਉਸ ਤੋਂ ਬਾਅਦ ਅਸੀਂ ਜਾ ਕੇ ਇੰਸਪੈਕਟਰ ਨੂੰ ਕਿਹਾ ਵੀ ਆਹ ਬੰਦੇ ਤੇ ਸਾਨੂੰ ਸ਼ੱਕ ਹੈਗਾ, ਤੁਸੀਂ ਇਹਨਾਂ ਦੀ ਪੁੱਛਗਿੱਛ ਕਰੋ। ਇਹਨਾਂ ਨੇ ਕੋਈ ਪੁੱਛਗਿੱਛ ਨਹੀਂ, ਕੋਈ ਕੁਛ ਨਹੀਂ, ਨਾ ਉਹਨਾਂ ਦਾ ਨਾਂ ਪਾਇਆ ਇਹਨਾਂ ਨੇ। ਪਹਿਲਾਂ ਇੱਕ ਮੁੰਡਾ ਫੜਿਆ ਗਿਆ, ਉਸ ਤੋਂ ਬਾਅਦ ਉਸ ਨੇ ਦੋ ਮੁੰਡਿਆਂ ਦਾ ਨਾਂ ਲਿਖਾਇਆ ਜੀ।
ਚੱਲ ਇੱਥੋਂ ਚਲਦੀ ਚਲਦੀ ਗੱਲ ਅੱਜ ਚੌਥਾ ਦਿਨ ਸ਼ੁਰੂ ਹੋ ਗਿਆ ਜੀ। ਚੌਥੇ ਦਿਨ ਤੋਂ ਲਾਸ਼ ਮਿਲ ਗਿਆ ਜੀ। ਇਹਨਾਂ ਨੇ ਰਾਤ ਨੂੰ ਜਿਹੜੇ ਬੰਦੇ ਛੱਡੇ ਆ, ਬੰਦੇ ਉੱਥੇ ਇਹਨਾਂ ਦੇ ਝਾੜੂ ਪੋਚਾ ਕਰੀ ਜਾਂਦੇ ਚੌਂਕੀ 'ਚ, ਗੱਡੀਆਂ ਸਾਫ਼ ਕਰੀ ਜਾਂਦੇ ਆ, ਕੋਈ ਕੁਛ ਕਰੀ ਜਾਂਦਾ, ਕੋਈ ਕੁਛ ਕਰੀ ਜਾਂਦਾ ਜੀ। ਤੇ ਅਸੀਂ ਹੁਣ ਸਾਹਿਬ ਨੂੰ ਪੁੱਛਿਆ ਜੀ ਵੀ ਅੱਜ ਲਾਸ਼ ਕਿਵੇਂ ਮਿਲ ਗਈ ਇੱਥੋਂ?
ਇਹ ਜ਼ਿਮੀਂਦਾਰ ਕਹਿੰਦਾ ਲਾਸ਼ ਨਹੀਂ ਇੱਥੇ, ਅਸੀਂ ਕੰਮ ਕੀਤਾ, ਜ਼ਿਮੀਂਦਾਰ ਕਹਿੰਦਾ।
ਜਿਹੜੇ ਜ਼ਿਮੀਂਦਾਰ ਦੇ ਖੇਤੋਂ ਮਿਲੀ ਹੈ, ਉਹਨਾਂ ਦਾ ਬੰਦਾ ਰੱਖਿਆ ਹੋਇਆ ਹੈ, ਉਹਨੇ ਆ ਕੇ ਦੱਸਿਆ ਜੀ ਆਪਣੇ ਖੇਤ 'ਚ ਲਾਸ਼ ਪਈ ਹੈ। ਲਾਸ਼ ਜੋ ਖਤਮ ਹੋਈ ਵੀ ਹੈ, ਬਿਲਕੁਲ ਪਿੰਜਰ ਬਣਿਆ ਪਿਆ। ਆਹੀ ਗੱਲਬਾਤ ਹੈ ਜੀ।
ਦੋ ਦਿਨਾਂ ਦੀ ਮਰੀ ਹੈ, ਇੱਕ ਦਿਨ ਦੀ ਮਰੀ ਹੈ ਜੀ ਉਹ।
ਇਹਨਾਂ ਨੇ ਜਦੋਂ ਸਾਡਾ ਅਸੀਂ ਦਬਾਅ ਕੀਤਾ ਹੈ, ਅਸੀਂ ਬਠਿੰਡਾ ਪਹੁੰਚਣ ਵਾਲੇ ਸੀਗੇ, ਜਦੋਂ ਸਾਨੂੰ ਇਹਨਾਂ ਨੇ ਫੋਨ ਕਰਕੇ ਇਹਨਾਂ ਨੇ ਪਰਚਾ ਕੱਟਣ ਦੀ ਕੋਸ਼ਿਸ਼ ਕੀਤੀ ਹੈ, ਫੇਰ ਨਾ ਪਾਇਆ। ਉਦੋਂ ਊਂ ਇਹਨਾਂ ਨੇ ਆਵਾ ਡੋਲ ਜੀ ਤੁਰੇ ਫਿਰਿਆ, ਪੈਸੇ ਲੈ ਲੈਂਦੇ ਆ, ਮੁੜ ਜਾਂਦੇ ਆ, ਕੈਮਰੇ ਦੇਖ ਲੈਂਦੇ ਆ।
ਉਲਟਾ ਸਾਨੂੰ ਧਮਕਾਈ ਗਏ।
ਕੁੜੀ ਦੇ ਪਿਓ ਤੇ।
ਕਿੰਨੇ ਬੰਦੇ ਆ ਤੇ ਕੌਣ ਕੌਣ ਆ ਉਹ?
ਦੇਖੋ ਜੀ, ਇੱਕ ਇੱਕ ਗਰੀਬ ਪਰਿਵਾਰ ਹੋਣ ਕਰਕੇ, ਇੱਕ ਗਰੀਬ ਪਰਿਵਾਰ ਹੋਣ ਕਰਕੇ ਵੀ ਪ੍ਰਸ਼ਾਸਨ ਨੇ ਕੁਝ ਵੀ ਨਹੀਂ ਕੀਤਾ ਜੀ।
ਉਹ ਤਿੰਨ ਬੰਦੇ ਆ ਜੀ, ਹੈਂ। ਜਦੋਂ ਲਾਸ਼ ਮਿਲੀ ਉਸ ਤੋਂ ਬਾਅਦ
ਇਹ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੈ ਜਦੋਂ ਕੋਈ ਬੰਦਾ ਜਦੋਂ ਉਹਨਾਂ ਦੀ ਡਿਊਟੀ ਹੈ, ਉਹਨਾਂ ਦੀ ਡਿਊਟੀ ਹੈ ਵੀ ਅਸੀਂ ਆਹ ਬੰਦੇ ਫੜਨੇ ਆ।
ਬੰਦੇ
ਉਹ ਬੰਦਿਆਂ ਨੂੰ ਉਹਨਾਂ ਨੇ ਇੱਕ ਬੰਦੇ ਨੂੰ ਫੜਿਆ, ਠੀਕ ਹੈ ਨਾ ਜੀ। ਉਹਨਾਂ ਨੂੰ ਪਤਾ ਹੋਣਾ ਚਾਹੀਦਾ ਸੀ, ਉਹਨਾਂ ਦੀ ਕੁੱਟਮਾਰ ਕਰਦੇ ਹੋ, ਕੁਛ ਮਰਜ਼ੀ ਕਰਦੇ ਹੋ, ਉਹਨਾਂ ਨੂੰ ਮਨਾਉਂਦੇ ਹੋ ਵੀ ਬਾਈ ਗੁੜੀਆ ਕਿੱਥੇ ਹੈ। 3 ਦਿਨ ਪਹਿਲਾਂ ਕੀ ਪਤਾ ਉਹਨਾਂ ਨੂੰ ਉਦੋਂ ਮਾਰੀ ਨਾ ਹੋਵੇ ਜੀ ਉਹ, ਠੀਕ ਹੈ ਨਾ ਜੀ। ਕੀ ਪਤਾ ਉਦੋਂ ਉਹਨਾਂ ਨੇ ਮਾਰੀ ਨਾ ਹੋਵੇ। ਜੇ ਉਹਦੇ ਇਹ ਪ੍ਰਸ਼ਾਸਨ ਕੁਛ ਨਾ ਕੁਛ ਕਰਦਾ, ਕੀ ਪਤਾ ਅੱਜ ਸਾਡੇ ਕੋਲੇ ਗੁੜੀਆ ਸਹੀ ਸਲਾਮਤ ਹੁੰਦੀ।
ਜਾਨ ਬਚਣ ਦੀ
ਹੁੰਦੀ ਨਾ ਜੀ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ। ਉਹ ਮੁੰਡਿਆਂ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ ਘੱਟ ਤੋਂ ਘੱਟ ਜੀ। ਨਾਲ ਸਾਰੇ ਪੰਜਾਬ ਦੇ ਵਿੱਚ ਪਤਾ ਹੋਣਾ ਚਾਹੀਦਾ 16 ਸਾਲ ਦੀ ਬੱਚੀ ਹੈ, 15 16 ਸਾਲ ਦੀ ਬੱਚੀ ਹੈ ਜੀ।
15 16 ਸਾਲ ਦੀ ਹੈ ਜੀ ਕੁੜੀ ਇਹ, 16 ਸਾਲ ਤੋਂ।
ਤੇ ਫਿਰ ਜੇ ਇਹ ਗਰੀਬਾਂ ਨਾਲ ਇਸ ਤਰ੍ਹਾਂ ਧੱਕਾ ਹੋਣ ਲੱਗ ਗਿਆ, ਫਿਰ ਜੇ ਇਹ ਵੱਡੇ ਘਰ ਦੀ ਕੁੜੀ ਹੁੰਦੀ ਤੇ ਹੁਣ ਨੂੰ ਕਦੋਂ ਦਾ ਕੁਛ ਨਾ ਕੁਛ ਹੋ ਜਾਂਦਾ ਜੀ, ਸਭ ਕੁਝ ਹੋ ਜਾਂਦਾ। ਤੇ ਹੁਣ ਤੱਕ ਕਿ ਤੁਹਾਡੀ ਤਾਂ ਕਾਰਵਾਈ ਨਹੀਂ ਹੋਈ।
ਸਾਰੇ ਸੁਣਦੇ, ਹੁਣ ਗਰੀਬਾਂ ਦੀ ਕੋਈ ਸੁਣ ਨਹੀਂ ਰਿਹਾ।
ਕੋਈ ਸਰਪੰਚ ਮੈਂਬਰ ਹੈ ਨਹੀਂ ਪਿੰਡ 'ਚ।
ਕੋਈ ਤਾਂ ਸਾਡੀ ਸੁਣੇ, ਕੋਈ ਤਾਂ ਸੁਣੇ।
ਸਾਡੇ ਕਿਸੇ ਦੇ ਸਾਈਨ ਸੁਣੀ ਹੋਏ।
ਜਿਹੜੀ ਹੁਣ ਗੁੜੀਆਂ ਨੂੰ ਲੈ ਕੇ ਗਿਆ ਸੀ, ਕੋਈ ਸਾਈਨ ਨਹੀਂ ਕੀਤੇ ਸਾਤੋਂ, ਧੱਕੇ ਨਾਲ ਇਹ ਲਾਸ਼ ਵੀ ਲੈ ਗਏ।
ਧੱਕੇ ਨਾਲ ਲੈ ਗਏ ਲਾਸ਼ ਵੀ ਸਾਥੋਂ।
ਧੱਕੇ ਵਾਲਾ ਕੰਮ ਹੀ ਹੈ ਜੀ। ਉਹ ਕਹਿੰਦੇ ਅਸੀਂ ਜਾ ਕੇ ਅਸੀਂ ਕਾਰਵਾਈ ਕਰਵਾਵਾਂਗੇ, ਅਸੀਂ 8 ਦਿਨਾਂ ਦਾ ਰਿਮਾਂਡ ਲਵਾਂਗੇ। ਇੱਕ ਬੰਦਾ ਕਾਤਲ ਕਰਕੇ, ਇੱਕ ਬੰਦਾ ਕਾਤਲ ਕਰਕੇ 8 ਦਿਨਾਂ ਦੇ ਰਿਮਾਂਡ ਤੇ ਹੁੰਦੇ ਨੇ ਜੀ।
ਮੈਂ ਉੱਥੇ ਗਿਆ, ਮੈਂ ਗੋਲ ਮੋਲ ਗੱਲ ਨਾ ਕਰੋ ਤੁਸੀਂ।
ਇਹ ਕੋਈ 8 ਦਿਨਾਂ ਦਾ ਰਿਮਾਂਡ ਹੁੰਦਾ ਇਸ ਚੀਜ਼ ਦਾ?
8 ਦਿਨਾਂ ਥੋੜਾ ਹੀ ਹੁੰਦਾ।
ਬਾਕੀ ਗੱਲ ਹੋਰ ਬ੍ਰਦਰ,
ਜਦੋਂ ਆਪਾਂ ਪੁਲਿਸ ਦੇ ਗੇਟ ਦੇ ਮੂਹਰੇ ਚਲੇ ਜਾਂਦੇ ਆ ਨਾ, ਜੇ ਆਪਾਂ ਅਪਰਾਧੀ ਹੋਈਏ ਤੇ ਪੁਲਿਸ ਵਾਲਿਆਂ ਨੂੰ ਇੰਨਾ ਪਤਾ ਹੁੰਦਾ ਵੀ ਇਹ ਬੰਦਾ ਕਤਲ ਕਰਕੇ ਆਇਆ ਜਾਂ ਚੋਰ ਆ ਜਾਂ ਕੁਛ ਵੀ ਆ ਜਾਂ ਠੱਗ ਆ ਜੀ। ਉਹਨਾਂ ਦੇ ਇਹ ਸਾਰੀਆਂ ਗੱਲਾਂ ਧਿਆਨ ਚ ਹੁੰਦੀਆਂ ਜੀ, ਕਿਉਂ ਸਭ ਕੁਝ ਉਹਨਾਂ ਨੂੰ ਸਿੱਖਣ ਨੂੰ ਮਿਲਦਾ ਜੀ।
ਕੁੜੀ ਨੂੰ ਲਾਪਤਾ ਹੋਏ ਕਿੰਨੇ ਦਿਨ ਹੋ ਗਏ?
ਕੁੜੀ ਨੂੰ
ਬ੍ਰਦਰ ਜੀ, ਇਹ 3-4 ਦਿਨ ਹੋ ਗਏ, ਇਹ ਕੁੜੀ ਉਹਨਾਂ ਕੋਲ ਸੀ। ਬ੍ਰਦਰ ਜੀ, ਮੇਰੀ ਗੱਲ ਸੁਣੋ, ਇਹ ਪਤਾ ਗੱਲ ਹੈ, ਜਿਹੜੇ ਦਿਨ ਅਸੀਂ ਕਾਨੂੰਨੀ ਕਾਰਵਾਈ ਕਰੀ ਹੈ, ਸਾਨੂੰ ਕੋਈ ਨਾ ਇਹ ਕਹਿੰਦੇ ਵੀ ਆਪਾਂ ਐਂ ਕਰ ਲਾਂਗੇ, ਜੋ ਕਰ ਲਾਂਗੇ, ਨਿਬੇੜ ਲਓ, ਐਂ ਕਰ ਲਓ, ਸਾਨੂੰ ਕੁਛ ਨਹੀਂ ਦੱਸਿਆ।
ਜਿਹੜੇ ਦਿਨ ਕੈਮਰੇ 'ਚ ਆਈ ਹੈ ਨਾ ਕੁੜੀ ਆਈ, ਘਰੋਂ ਤਾਂ ਉਸ ਦਿਨ ਇਹਨਾਂ ਨੂੰ ਰਾਤ ਨੂੰ ਨਹੀਂ ਪਤਾ ਲੱਗਿਆ। ਇਹਨਾਂ ਨੇ ਤਾਂ ਸੁਬਾਹ ਦੇਖਿਆ ਜੀ।
ਬਸ ਸਿਰਫ ਰਾਤੋਂ ਰਾਤ ਹੀ।
ਨਹੀਂ, ਇੱਕ ਗੱਲ ਤੁਹਾਡੀ ਵਿੱਚ ਹੈ, ਤੁਹਾਨੂੰ ਕੌਣ ਕਹਿ ਕੇ ਗਿਆ ਵੀ ਆਪਾਂ ਨਿਬੇੜ ਲਾਂਗੇ?
ਪੁਲਿਸ ਮੁਲਾਜ਼ਮ ਕਹਿੰਦੇ ਮਾੜਾ ਪੁਲਿਸ ਮੁਲਾਜ਼ਮ ਸਾਡੇ ਮੁੰਡੇ ਕਹਿੰਦੇ ਅਸੀਂ ਨਿਬੇੜ ਲਾਂਗੇ, ਆਪਾਂ ਐਂ ਕਰ ਲਈਏ, ਐਂ ਕਰ ਲਈਏ, ਜੋ ਕਰ ਲਈਏ।
ਇਹ ਇਹਨਾਂ ਦੇ ਮੁੰਡੇ ਦੇ ਜਿਹੜੇ ਫੜੇ ਹੋਏ ਆ। ਉਹਨਾਂ ਦਾ ਪਰਿਵਾਰ।
ਬਾਕੀ ਪੁਲਿਸ ਮੁਲਾਜ਼ਮ ਬੱਲੂਆਣਾ ਚੌਂਕੀ ਕਹਿੰਦੀ, ਬੱਲੂਆਣਾ ਚੌਂਕੀ ਕਹਿੰਦੀ ਆਪਾਂ ਐਂ ਕਰੋ, ਐਂ ਕਰਾਂਗੇ, ਜੋ ਕਰਾਂਗੇ। ਆਹ ਬੱਲੂਆਣਾ ਚੌਂਕੀ ਨੇ
ਇਹਨਾਂ ਦੇ ਸਾਹਮਣੇ।
ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ, ਬਾਈ ਤੁਸੀਂ ਇੱਕ ਮਿੰਟ ਰੁਕ ਜਾਓ, ਪਹਿਲਾਂ ਇੱਧਰ ਗੱਲ ਕਰਨ ਦਿਓ।
ਇਹਨਾਂ ਦੇ ਸਾਹਮਣੇ ਗੱਲ ਹੋਈ।
ਜਿਹੜਾ ਗੱਲ ਕਰਦਾ ਉਹੀ ਕਰ ਲਓ, ਬਾਕੀ ਦੁਬਾਰਾ ਕਰ।
ਹਾਂਜੀ।
ਹਾਂਜੀ, ਕੀ ਨਾਂ ਜੀ?
ਕਮਲੇਸ਼ ਰਾਮ।
ਹਾਂਜੀ, ਕੀ ਮਾਮਲਾ ਦੱਸੋ ਜੀ।
ਮਾਮਲਾ ਨਾ ਜੀ ਸਰ, ਕੱਲ ਉਹਦੀ ਮਾਂ ਆਈ ਸੀ ਮੁੰਡੇ ਦੀ, ਦੋਨਾਂ ਦੀ, ਗੱਗੂ ਦੀ ਤੇ ਸੰਦੀਪ ਦੀ। ਉਹ ਕਹਿੰਦੇ ਵੀ ਤੁਸੀਂ ਸਾਡੇ ਨਾਲ ਰਾਜੀਨਾਮਾ ਕਰ ਲਓ, ਵੀ ਸਾਡੇ ਮੁੰਡੇ ਛੱਡ ਦਿਓ। ਅਸੀਂ ਕਿਹਾ ਨਹੀਂ। ਅਸੀਂ ਉਹਨਾਂ ਨੂੰ ਕਿਹਾ ਕੁੜੀ, ਕਹਿੰਦੇ ਤੁਹਾਨੂੰ 2 ਦਿਨਾਂ ਚ ਲੱਭ ਕੇ ਲਿਆ ਕੇ ਦੇਵਾਂਗੇ ਅਸੀਂ, ਵੀ ਕਿੱਥੋਂ ਮਰਜ਼ੀ ਲਿਆ ਕੇ ਦੇ, ਕੁੜੀ ਤੁਹਾਨੂੰ ਲਿਆ ਕੇ ਦੇਵਾਂਗੇ। ਸਵੇਰੇ ਅੱਜ ਆਏ, ਫਿਰ ਵੀ ਉਹਨਾਂ ਨੇ ਆਹੀ ਗੱਲ ਕਹੀ ਹੈਗੀ, ਕਹਿੰਦੇ ਕੁੜੀ ਤੁਹਾਨੂੰ ਲੱਭ ਕੇ ਲਿਆ ਕੇ ਦੇਵਾਂਗੇ ਅਸੀਂ, ਵੀ ਕੁੜੀ ਤਾਂ ਉਹਨਾਂ ਕੋਲੇ ਸੀਗੀ ਤਾਂ ਹੀ ਕਹਿੰਦੇ ਸੀਗੇ। ਐਨੀ ਕੁ ਗੱਲ ਕਹਿ ਕੇ ਉਹ ਜਾ ਵੜੇ ਨੇ।
ਬਾਕੀ ਇੱਕ ਗੱਲ ਹੋਰ ਹੀ ਬ੍ਰਦਰ, ਉਹ ਜਸੰਦਰ ਰਾਮ ਛੋਪ, ਠੀਕ ਹੈ, ਉਹਨੇ ਮੇਰੇ ਨਾਲ ਗੱਲ ਕਰੀ ਹੈ, ਮੇਰੇ ਘਰੇ ਵੀ ਆਇਆ ਸੀਗਾ। ਉਹ ਕਹਿੰਦਾ ਵੀ ਯਾਰ ਤੂੰ ਮੇਰਾ ਨਿਬੇੜ ਦੇ, ਮੇਰੇ ਮੁੰਡੇ ਦਾ ਨਾਂ ਕਢਾ ਦੇ, ਜਾਂ ਕਰ ਦੇ ਯਾਰ। ਉਹ ਫਿਰ ਇਸ ਗੱਲ 'ਚ ਵੀ ਮੰਨ ਲਓ ਮੁੰਡਾ ਹੈਗਾ ਨਾਲ ਹੈ, ਉਹ ਇਸ ਤਾਂ ਹੀ ਕਹਿੰਦਾ ਨਾ, ਉਹ ਮੇਰੇ ਕੋਲ ਕਿਉਂ ਆਇਆ? ਮੈਂ ਕਿਹਾ ਯਾਰ ਤੇਰੇ ਮੁੰਡੇ ਦਾ ਨਾਂ, ਮੈਂ ਕਿਹਾ ਚੱਲ ਮੈਂ ਤੂੰ ਆਪਾਂ ਕੱਢੇ ਨੇ ਕੋਈ ਗੱਲ। ਉਹ ਵਿੱਚ ਵਿੱਚ ਅਸੀਂ ਕੋਈ ਗੱਲ, ਉਹ ਵਿੱਚ ਸਾਰੇ ਆਉਂਦੇ ਰਹੇ, ਸਾਡੇ ਨਾਲ ਆਉਂਦੇ ਰਹੇ। ਤੇ ਜਸੰਦਰ ਰਾਮ ਨਾਲ ਵੀ ਗੱਲ ਹੋਈ ਹੈ, ਕਾਕਾ ਰਾਮ ਆਪ ਕਹਿੰਦਾ ਰਿਹਾ ਖੁਦ ਬੇਟੇ ਦਾ ਮੁੰਡਾ ਉਹਦਾ ਬ੍ਰਦਰ ਡੈਡੀ, ਠੀਕ ਹੈ ਜੀ। ਉਹ ਕਹਿੰਦਾ ਵੀ ਕੱਲ ਕਹਿੰਦਾ ਵੀ ਅਸੀਂ ਚੌਂਕੀ 'ਚ ਗਏ ਸੀ, ਉਹ ਕਹਿੰਦੇ ਵੀ ਕੁੜੀ ਘਰੇ ਆ ਗਈ, ਆਇਆ ਘਰੇ ਆ ਜਾਓ, ਫੋਨ ਕਰਿਆ ਸਾਡੇ ਕੋਲੇ ਘਰੇ ਆ ਜਾਓ, ਘਰੇ ਆਓ। ਅਸੀਂ ਕਿਹਾ ਕੋਈ ਗੱਲ ਨਹੀਂ, ਆ ਰਹੇ ਨੇ, ਕੋਈ ਗੱਲ ਨਹੀਂ। ਜੇ ਤੂੰ ਮੈਂ ਕਿਹਾ ਤੂੰ ਕੁੜੀ ਘਰੇ ਆ ਗਈ, ਤੁਸੀਂ ਮੈਂ ਕਿਹਾ ਐਂ ਕਰੋ, ਕੁੜੀ ਨੂੰ ਚੌਂਕੀ ਲਿਆਓ, ਆਪਾਂ ਮੁਲਾਜ਼ਮਾਂ ਮੂਹਰੇ ਸਾਹਮਣੇ ਬਹਿ ਕੇ ਮੈਂ ਆਪਾਂ ਨਿਬੇੜ ਦਿੰਦੇ ਹਾਂ, ਕੋਈ ਗੱਲ ਨਹੀਂ। ਉਹ ਹੁਣ ਉਹ ਹੈ ਨਹੀਂ ਸੀ, ਕੁੜੀ ਹੁੰਦੀ ਤਾਂ ਫੇਰ ਲਿਆਉਂਦਾ ਜੀ, ਉਹ ਹੈ ਨਹੀਂ ਸੀ। ਅੱਜ ਰਾਤੋਂ ਰਾਤ ਦੀ ਇਹ ਗੱਲ ਹੈ, ਤੜਕੇ ਅੱਜ ਜੇ ਮੈਂ ਤੁਹਾਨੂੰ ਕਾਲ ਦਿਖਾਉਣਾ, ਜਸੰਦਰ ਰਾਮ ਦਾ ਫੋਨ ਆਇਆ ਸੀ ਮੇਰੇ ਕੋਲ, ਮੈਂ ਤੁਹਾਨੂੰ ਫੋਨ ਦਿਖਾਉਣਾ ਜੀ।
ਬਾਕੀ ਮੁਲਜ਼ਮ ਰਾਤ ਅੰਦਰ ਹੈ ਜੀ।
ਕਿਹੜੇ ਨੰਬਰ ਤੋਂ
ਪਰਚਾ ਹੋਇਆ, ਪਰਚਾ ਕੱਟਿਆ ਗਿਆ, ਤਿੰਨ ਬੰਦੇ ਰਾਤ ਨੂੰ ਛੱਡੇ ਕਿਉਂ ਗਏ ਜੀ? ਤਿੰਨ ਛੱਡੇ ਕਿਉਂ? ਲਾਸ਼ ਇੱਥੇ ਕਿਵੇਂ ਆ ਗਈ? ਪਹਿਲਾਂ ਲਾਸ਼।
ਫਿਰ ਗੱਗੂ ਦਾ ਪਿਓ ਇੰਨੀ ਗੱਲ ਵੀ ਕਹਿ ਕੇ ਗਿਆਗਾ, ਗੱਗੂ ਦਾ ਪਿਓ ਕਹਿੰਦਾ ਮੇਰਾ ਮੁੰਡਾ ਮੰਨਿਆਗਾ ਵੀ ਕੁੜੀ ਅਸੀਂ ਛੱਡ ਕੇ ਆਏ ਹੈਗੇ। ਉਹ ਆਪ ਕਹਿ ਕੇ ਗਏ ਅੱਜ
1:30 ਵਜੇ ਡੇਢ ਵਜੇ ਛੱਡ ਕੇ ਗਏ।
ਇਹ ਨਾ 3 ਦਿਨਾਂ ਦੇ ਕਹਿ ਰਹੇ ਆ, ਕਹਿੰਦੇ ਵੀ ਤੁਹਾਨੂੰ ਕੁੜੀ ਤੁਹਾਡੀ ਲਿਆ ਦਿਆਂਗੇ, ਐਂ ਕਰ ਦਿਆਂਗੇ, ਫਲਾਨਾ ਕਰ ਦਿਆਂਗੇ, ਤੇ ਸਾਨੂੰ ਜੀ
ਕੁੜੀ ਤਾਂ ਉਦਾਂ ਨਹੀਂ ਮਾਰੀ ਹੈਗੀ ਇਹਨਾਂ ਨੇ।
ਡਿਪਟੀ ਸਾਹਿਬ, ਕੀ ਮਾਮਲਾ ਸੀ ਪੂਰਾ ਜੀ?
ਇਹ ਜੀ ਪਿੰਡ ਸਰਦਾਰਗੜ੍ਹ ਦੀ ਇੱਕ ਮਾਈਨਰ 16-17 ਸਾਲ ਦੀ ਲੜਕੀ, ਜਿਹਦਾ ਨਾਮ ਮੈਂ ਡਿਸਕਲੋਜ਼ ਨਹੀਂ ਕਰਨਾ ਚਾਹੁੰਦਾ ਤੁਹਾਡੇ ਕੋਲ, ਤਾਂ 6-7 ਤਰੀਕ ਦੀ ਮਾਂ-ਬਾਪ ਦੇ ਮੁਤਾਬਕ ਸਵੇਰੇ 7 ਵਜੇ ਲੜਕੀ ਜਿਹੜੀ ਹੈਗੀ ਆ ਉਹ ਘਰੋਂ 5:30 6 ਵਜੇ ਸੈਰ ਕਰਨ ਗਈ ਹੈ ਤੇ ਮਾਂ-ਬਾਪ ਨੂੰ ਉਸ ਤੋਂ ਬਾਅਦ ਜਿਹੜਾ ਹੈਗਾ ਸ਼ੱਕ ਹੁੰਦਾ ਵੀ ਸਾਡੀ ਲੜਕੀ ਨੂੰ ਕੋਈ ਇਹਨਾਂ ਦੇ ਪਿੰਡ ਦਾ ਹੀ, ਇਹਨਾਂ ਦੇ ਪਰਿਵਾਰ ਦੇ ਵਿੱਚੋਂ ਹੀ ਹੈ, ਇਹ ਐਸਸੀ ਜਾਤੀ ਨਾਲ ਸੰਬੰਧ ਰੱਖਦੇ ਆ ਤੇ ਜਿਹੜਾ ਇਹਨਾਂ ਦੇ ਪਰਿਵਾਰ ਦੇ ਵਿੱਚੋਂ ਦੂਸਰੇ ਘਰ ਦਾ ਕੋਈ ਮੁੰਡਾ ਹੈਗਾ ਵੀ ਉਹਨਾਂ ਨੇ ਇਹਨਾਂ ਨੂੰ ਤੇ ਇੱਕ ਹੋਰ ਨਾਮ ਨੂੰ ਵਿਅਕਤੀ ਨੇ ਜਿਹੜਾ ਹੈਗਾ ਇਹਨਾਂ ਨੂੰ ਲੜਕੀ ਨੂੰ ਅਗਵਾ ਕੀਤਾ, ਜਿਹਦੇ ਆਧਾਰ ਤੇ ਅਸੀਂ ਮੁਕੱਦਮਾ ਜਿਹੜਾ ਨੰਬਰ 150 ਥਾਣਾ ਸਦਰ ਬਠਿੰਡਾ ਮਿਤੀ 8/7/2000 ਜਿਹੜਾ ਹੈਗਾ 25 ਨੂੰ ਦਰਜ ਕਰ ਲਿਆ ਗਿਆ ਤੇ ਨਾਲ ਦੀ ਨਾਲ ਹੀ ਜਿਹੜਾ ਬੰਦਾ ਹੈਗਾ ਉਹਨੂੰ ਅਸੀਂ ਗ੍ਰਿਫਤਾਰ ਕਰ ਲਿਆ ਗਿਆ। ਉਹ ਹੁਣ ਪੁਲਿਸ ਰਿਮਾਂਡ ਤੇ ਚੈੱਕ ਕਰ ਰਹੇ ਹਾਂ, ਅਸੀਂ ਅੱਜ ਉਹਦਾ ਰਿਮਾਂਡ ਲੈ ਰਹੇ ਹਾਂ। ਤੇ ਅੱਜ ਹੀ ਸਾਨੂੰ ਇਤਲਾਹ ਮਿਲੀ ਵੀ ਇੱਥੇ ਜਿਹੜੀ ਲੜਕੀ ਦੀ ਬਾਡੀ ਹੈਗੀ ਹੈ ਉਹ ਲੜਕੀ ਦੇ ਪਰਿਵਾਰ ਦੇ ਘਰ ਦੇ ਸਾਹਮਣੇ ਹੀ ਕੋਈ 2-3 ਕਿੱਲੇ ਪਿੱਛੇ ਹੀ ਝੋਨੇ ਦੇ ਵਿੱਚੋਂ ਬਾਡੀ ਮਿਲੀ ਹੈ। ਬਾਡੀ ਕਾਫੀ ਖਾਧੀ ਹੋਈ ਹੈ, ਜਿਵੇਂ ਜਾਨਵਰਾਂ ਨੇ ਜਾਂ ਕੁੱਤਿਆਂ ਨੇ, ਮੈਂ ਕਹਿ ਸਕਦਾ ਵੀ ਉਹ ਕੋਈ ਖਾਧੀ ਹੋਈ ਮਿਲੀ ਹੋਈ ਹੈ। ਅਸੀਂ ਉਹ ਬਾਡੀ ਦਾ ਹੁਣ ਪੋਸਟਮਾਰਟਮ ਕਰਾ ਰਹੇ ਹਾਂ ਡਾਕਟਰਾਂ ਦੇ ਬੋਰਡ ਤੋਂ ਤੇ ਪੋਸਟਮਾਰਟਮ ਦੀ ਰਿਪੋਰਟ ਦੇ ਵਿੱਚੋਂ ਜਿਸ ਤਰ੍ਹਾਂ ਵੀ ਉਹਦੀ ਅਗਲੀ ਕਾਰਵਾਈ ਅਮਲ 'ਚ ਵੀ ਲਿਆਂਦੀ ਜਾ ਰਹੀ ਹੈ। ਦੋਸ਼ੀਆਂ ਤੋਂ ਸਖਤੀ ਨਾਲ ਜਿਹੜੀ ਹੈਗੀ ਹੈ ਉਹ ਪੁੱਛਗਿੱਛ ਕਰ ਰਹੇ ਹਾਂ। ਬਾਕੀ ਬੰਦਿਆਂ ਨੂੰ ਵੀ ਅਸੀਂ ਜਿਹੜਾ ਹੈਗਾ ਬੁਲਾ ਕੇ ਤੇ ਉਹਨਾਂ ਦੀ ਵੀ ਪੁੱਛਗਿੱਛ ਜਿਹੜੀ ਹੈਗੀ ਹੈ ਕਰ ਰਹੇ ਹਾਂ।
ਡਿਪਟੀ ਸਾਹਿਬ, ਇੱਕ ਹੋਰ ਗੱਲ ਹੈ, ਜਿਵੇਂ ਕੋਈ ਗਲੇ ਵਗੈਰਾ ਜਾਂ ਕੋਈ ਸਟ੍ਰੈਚ ਮਾਰਕਸ ਵਗੈਰਾ ਬਾਡੀ ਤੇ ਮਿਲੇ ਜੀ ਆਪਾਂ ਨੂੰ?
ਨਹੀਂ, ਹਲੇ ਦੇਖੋ ਉਹ ਬਾਡੀ ਖਾਧੀ ਹੋਈ ਹੈ। ਅਸੀਂ ਫੋਰੈਂਸਿਕ ਟੀਮ ਵੀ ਮੌਕੇ ਤੇ ਬੁਲਾਈ ਹੈਗੀ ਆ ਤੇ ਉਹਦੇ ਬਾਪ ਨੇ ਜਿਹੜਾ ਲੜਕੀ ਦੀ ਬਾਡੀ ਦੀ ਸ਼ਨਾਖਤ ਵੀ ਕਰ ਲਈ ਹੈ, ਕੱਪੜੇ ਤੋਂ ਸ਼ਨਾਖਤ ਹੋ ਗਈ ਹੈ, ਉਹਦੀ ਚੱਪਲ ਵੀ ਮਿਲੀ ਹੈ ਇੱਕ ਸਾਨੂੰ, ਉਹ ਉਹਦੇ ਤੋਂ ਸ਼ਨਾਖਤ ਹੋ ਗਈ ਹੈ। ਅਗਲੀ ਜਿਹੜੀ ਕਾਰਵਾਈ ਤਾਂ ਹੁਣ ਪੋਸਟਮਾਰਟਮ ਤੋਂ ਬਾਅਦ ਹੀ ਜਿਹੜਾ ਪਤਾ ਲੱਗ ਸਕਦਾ ਹੈ ਵੀ ਕਾਜ਼ ਆਫ ਡੈਥ ਕੀ ਹੈ, ਉਹਦੇ ਮਰਨ ਦਾ ਕਾਰਨ ਕੀ ਹੈਗਾ।
ਹੁਣ ਤੱਕ ਕਿੰਨੇ ਜਾਣੇ ਕਸਟਡੀ ਚ ਹੈ ਜੀ?
ਸਾਡੇ ਕੋਲ ਇੱਕ ਦੋਸ਼ੀ ਗ੍ਰਿਫਤਾਰ ਹੈਗਾ, ਬਾਕੀਆਂ ਨੂੰ ਅਸੀਂ ਪੁੱਛਗਿੱਛ ਕਰ ਰਹੇ ਹਾਂ। ਹੋਰ ਵੀ ਦੋਸ਼ੀ ਜਿਹੜੇ ਬੁਲਾਏ ਹੋਏ ਨੇ ਅਸੀਂ ਉਹਨਾਂ ਨੂੰ ਵੀ ਅਸੀਂ ਪੁੱਛਗਿੱਛ ਕਰ ਰਹੇ ਹਾਂ ਜਿਹੜੇ ਸਾਨੂੰ ਸਸਪੈਕਟਡ ਹੈਗੇ ਆ।
ਠੀਕ।